ਨਵੀਆਂ ਤੇ ਤਾਜ਼ਾ ਵੀਡੀਓ ਦੇਖਣ ਲਈ ਆਪਣੇ ਪੀਬੀ ਤੇਰਾਂ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Sangrur PB ਤੇਰਾਂ Wale ਤੇ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Sangrur PB ਤੇਰਾਂ Wale ਤੇ। ਸੋ ਅੱਜ ਆ ਜਿਹੜੀ ਵੀਡੀਓ ਲੈ ਕੇ ਆਏ ਜੀ, ਪੰਜਾਬ ਸਟੇਟ ਦੀ ਦੋ ਸੌ ਮੰਥਲੀ ਲਾਟਰੀ ਦੇ ਰਿਜ਼ਲਟ 'ਚ ਹੈ, ਉਹ ਦੇਖ ਸਕਦੇ ਹੋ ਤੁਸੀਂ। ਰਿਜ਼ਲਟ ਹੈ ਜਿਹੜਾ ਦੋ ਸੌ ਰੁਪਏ ਵਾਲੀ ਮੰਥਲੀ ਲਾਟਰੀ ਦਾ, ਉਹ ਆ ਚੁੱਕਿਆ ਜੀ। ਚੈੱਕ ਕਰ ਲਓ ਜੀ ਰਿਜ਼ਲਟ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਤੇ ਨਾਲ ਬੈਲ ਆਈਕਨ ਪ੍ਰੈਸ ਕਰ ਲੈਣ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਉਹ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਸੋ ਦੇਖ ਸਕਦੇ ਹੋ ਤੁਸੀਂ Punjab state dear ਦੋ ਸੌ ਮੰਥਲੀ ਲਾਟਰੀ, ਜਿਹਦਾ ਰਿਜ਼ਲਟ ਪੰਜ ਮਾਰਚ ਦੋ ਹਜ਼ਾਰ ਚੌਵੀ ਨੂੰ, ਯਾਨੀ ਕਿ ਅੱਜ ਆਉਣਾ ਸੀ, ਉਹ ਆ ਚੁੱਕੇ। ਦੇਖ ਸਕਦੇ ਹੋ, ਫਸਟ ਪ੍ਰਾਈਜ਼ ਡੇਢ ਕਰੋੜ ਦਾ ਗਰੰਟਡ ਪ੍ਰਾਈਜ਼ ਸੀ। ਵਿਕੀਆਂ ਹੋਈਆਂ ਟਿਕਟਾਂ 'ਚੋਂ ਫਸਟ ਪ੍ਰਾਈਜ਼ ਜਿਹੜਾ ਕੱਢਿਆ ਜਾਣਾ ਸੀ, ਉਹ ਵਿਕੀਆਂ ਹੋਈਆਂ ਟਿਕਟਾਂ 'ਚੋਂ ਹੀ ਨਿਕਲਿਆ। ਮਤਲਬ ਫਸਟ ਪ੍ਰਾਈਜ਼ ਹੈ ਜਿਹੜਾ ਡੇਢ ਕਰੋੜ ਦਾ, ਉਹ ਸੰਜੇ ਲੋਟਰੀ ਏਜੰਸੀ ਪੰਜਾਬ ਤੋਂ ਟਿਕਟ ਹੈ ਜਿਹੜੀ ਵਿਕੀ ਹੋਈ ਹੈ, ਠੀਕ ਹੈ ਨਾ ਜੀ? ਉਹਨਾਂ ਦਾ ਉਹਨਾਂ ਵੱਲੋਂ ਟਿਕਟ ਹੈ ਜਿਹੜੀ ਸੋਲਡ ਹੋਈ ਹੈ। ਅਤੇ ਸੈਕਿੰਡ ਪ੍ਰਾਈਜ਼ ਦਸ ਲੱਖ ਦਾ ਸੀ, ਉਹ ਟਿਕਟ ਜਿਹੜੀ ਮਹਾਰਾਸ਼ਟਰ ਤੋਂ ਵਿਕੀ ਹੋਈ ਹੈ। ਥਰਡ ਪ੍ਰਾਈਜ਼ ਪੰਜ ਲੱਖ ਦਾ ਸੀ, ਉਹ ਵੀ ਟਿਕਟ ਮਹਾਰਾਸ਼ਟਰ ਤੋਂ ਵਿਕੀ ਹੋਈ ਹੈ ਜੀ। ਅਤੇ ਫੋਰਥ ਪ੍ਰਾਈਜ਼ ਇਹਦਾ ਪੰਜ ਹਜ਼ਾਰ ਦਾ ਸੀ। ਜਿਹੜਾ ਇਹਦਾ ਫਿਫਥ ਪ੍ਰਾਈਜ਼ ਸੀ, ਉਹ ਤਿੰਨ ਹਜ਼ਾਰ ਦਾ ਸੀ, ਠੀਕ ਹੈ ਨਾ ਜੀ? ਜਿਹੜਾ ਛੇਵਾਂ, ਜੋ ਕਿ ਲਾਸਟ ਪ੍ਰਾਈਜ਼ ਸੀ, ਉਹ ਹੈਗਾ ਤੇ ਇੱਕ ਹਜ਼ਾਰ ਦਾ। ਸੋ ਧਿਆਨ ਨਾਲ ਜਿਹੜੀ ਟਿਕਟ ਤੁਸੀਂ ਮਿਲਾ ਲਿਓ। ਫਸਟ ਪ੍ਰਾਈਜ਼ ਡੇਢ ਕਰੋੜ ਦਾ ਗਰੰਟਡ ਪ੍ਰਾਈਜ਼ ਸੀ। ਵਿਕੀਆਂ ਹੋਈਆਂ ਟਿਕਟਾਂ 'ਚੋਂ ਫਸਟ ਪ੍ਰਾਈਜ਼ ਜਿਹੜਾ ਕੱਢਿਆ ਗਿਆ, ਦੇਖ ਸਕਦੇ ਹੋ ਤੁਸੀਂ। ਫਸਟ ਪ੍ਰਾਈਜ਼ ਲੱਗਿਆ ਸੰਜੇ ਲੋਟਰੀ ਏਜੰਸੀ ਪੰਜਾਬ 'ਚੋਂ, ਜਿਹੜੀ ਟਿਕਟ ਉਹ ਸੇਲ ਹੋਈ ਹੋਈ ਹੈ, ਸੋਲਡ। ਅਤੇ ਸੈਕਿੰਡ ਪ੍ਰਾਈਜ਼ ਦਸ ਲੱਖ ਦਾ ਜੀ, ਅਤੇ ਉਹ ਟਿਕਟ ਜਿਹੜੀ ਲੱਕੀ ਲੋਟਰੀ ਏਜੰਸੀ ਹੈ ਜਿਹੜੀ ਆਪਣੀ ਮਹਾਰਾਸ਼ਟਰ ਤੋਂ ਟਿਕਟ ਹੈ ਜਿਹੜੀ ਸੈਕਿੰਡ ਪ੍ਰਾਈਜ਼ ਦਸ ਲੱਖ ਵਾਲੀ, ਉਹ ਉੱਥੋਂ ਟਿਕਟ ਹੈ ਜਿਹੜੀ ਸੋਲਡ ਹੋਈ ਹੋਈ ਹੈ। ਥਰਡ ਪ੍ਰਾਈਜ਼ ਪੰਜ ਲੱਖ ਦਾ ਸੀ, ਉਹ ਦਾਤਾ ਏਜੰਸੀ, ਦਾਤਾ ਲੋਟਰੀ ਏਜੰਸੀ ਹੈ ਜਿਹੜੀ, ਉਹ ਵੀ ਮਹਾਰਾਸ਼ਟਰ ਤੋਂ ਟਿਕਟ ਹੈ ਜਿਹੜੀ ਸੋਲਡ ਹੋਈ ਹੋਈ ਹੈ। ਫੋਰਥ ਪ੍ਰਾਈਜ਼ ਜਿਹੜਾ ਪੰਜ ਹਜ਼ਾਰ ਦਾ ਸੀ, ਉਹ ਤੁਸੀਂ ਟਿਕਟ ਦੇ ਲਾਸਟ ਵਾਲੇ ਫੋਰ ਡਿਜਿਟ ਨੇ ਜਿਹੜੇ ਮਿਲਾ ਸਕਦੇ ਹੋ, ਠੀਕ ਹੈ ਨਾ ਜੀ? ਅਤੇ ਫਿਫਥ ਪ੍ਰਾਈਜ਼ ਤਿੰਨ ਹਜ਼ਾਰ ਦਾ ਸੀ। ਛੇਵਾਂ, ਜੋ ਕਿ ਲਾਸਟ ਪ੍ਰਾਈਜ਼ ਸੀ, ਉਹ ਹੈਗਾ ਤੀ ਇੱਕ ਹਜ਼ਾਰ ਦਾ। ਧਿਆਨ ਨਾਲ ਮਿਲਾ ਲਿਓ ਰਿਜ਼ਲਟ ਜੀ, ਠੀਕ ਹੈ ਨਾ ਜੀ? ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜਿਹਨਾਂ ਦਾ ਡਰਾ 'ਚ ਪ੍ਰਾਈਜ਼ ਲੱਗਿਆ। ਸੋ ਠੀਕ ਹੈ ਜੀ, ਧਿਆਨ ਨਾਲ ਮਿਲਾ ਲਿਓ ਰਿਜ਼ਲਟ। ਸੰਗਰੂਰ ਪੀਬੀ ਤੇਰਾਂ ਵਾਲੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ। ਤੇ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ, ਨਮਸਕਾਰ।